ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪੂਰੇ ਸੂਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਇਹ ਆਪਣੇ ਕੋਲੇ ਕੱਪੜਾ ਹੈਗਾ ਜੀ 3.5 ਮੀਟਰ। 3.5 ਮੀਟਰ ਕੱਪੜੇ ਉੱਪਰ ਆਪਾਂ ਪੂਰੇ ਸੂਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ, ਕਿਹੜੇ ਕਿਹੜੀਆਂ ਚੀਜ਼ਾਂ ਆਪਾਂ ਪਹਿਲਾਂ ਕਟਿੰਗ ਕਰਨੀਆਂ ਨੇਗੀਆਂ, ਉਹ ਆਪਾਂ ਤੁਹਾਨੂੰ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾਗਾ। ਤੇ ਪਹਿਲਾਂ ਆਪਾਂ ਸਲਵਾਰ ਕਟਿੰਗ ਦੀ, ਸਟਿਚਿੰਗ ਦੀਆਂ ਵੀਡੀਓ ਪਾਈਆਂ ਨੇਗੀਆਂ। ਸਟੈਪ ਬਾਈ ਸਟੈਪ ਆਪਾਂ ਤੁਹਾਨੂੰ ਸਾਰੀ ਸਿਲਾਈ ਸਿਖਾਵਾਂਗੇ, ਸਾਰੇ ਤਰ੍ਹਾਂ ਦੀ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ। ਤੇ ਇਸ ਸਾਰਿਆਂ ਤੋਂ ਪਹਿਲਾਂ ਹੁਣ ਕੀ ਕਰਨਾ ਜੀ, ਇਹ ਕੱਪੜੇ ਨੂੰ ਨਾ ਆਪਾਂ ਡਬਲ ਫੋਲਡ ਕਰਕੇ ਵਿਛਾ ਲਿਆ। ਇਹਦਾ ਪਨਾ ਜ਼ਿਆਦਾ ਹੈਗਾ, ਠੀਕ ਹੈ ਜੀ, 27.5 ਇੰਚ ਇਹਦਾ ਪਨਾ ਗਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਵਿਛਾ ਲਿਆਗਾ। ਤੇ ਹੁਣ ਆਪਾਂ ਪਹਿਲਾਂ ਕਮੀਜ਼ ਦੀ ਲੈਂਥ ਨਾਪਣੀ ਹੈ। ਕਮੀਜ਼ ਦੀ ਲੈਂਥ ਆਪਣੇ ਕੋਲੇ ਹੈਗੀ ਹੈ ਜੀ 40 ਇੰਚ। 4 ਇੰਚ ਆਪਾਂ ਕੱਪੜਾ ਵੱਧ ਕਟਿੰਗ ਕਰਨਾ ਕਿਉਂਕਿ ਇਹਨੂੰ ਪਾਈਪਿੰਗ ਲਗਾਉਣੀ ਆ ਆਪਾਂ। 44 ਇੰਚ ਆਪਾਂ ਇਹਦੀ ਕਟਿੰਗ ਕਰਨੀ ਆ। 44 ਇੰਚ ਤੇ ਆਪਾਂ ਨਿਸ਼ਾਨ ਲਾ ਲੈਣੇ ਨੇ। ਹੁਣ ਆਪਾਂ ਪਹਿਲਾਂ 44 ਇੰਚ ਆਪਾਂ ਕਮੀਜ਼ ਦਾ ਇਸੇ ਲੋਟ ਆਪਣਾ ਘੇਰਾ ਨਿਕਲ ਆਊਗਾ। ਨਹੀਂ ਆਪਾਂ ਨੂੰ ਕਮੀਜ਼ ਦੂਜੇ ਲੋਟ ਡਬਲ ਕਰਨਾ ਪੈਂਦਾ, ਆਪਾਂ ਇਸੇ ਲੋਟ ਕਮੀਜ਼ ਦੀ ਕਟਿੰਗ ਕਰਾਂਗੇ। ਕਮੀਜ਼ ਦੀ ਕਟਿੰਗ ਵੀ ਆਪਾਂ ਵੀਡੀਓ ਪਾਈ ਹੈ ਜੀ, ਉਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਕਟਿੰਗ ਬਾਰੇ ਦੱਸਿਆਗਾ। ਪਹਿਲਾਂ ਆਪਾਂ ਸਲਵਾਰ ਕਟਿੰਗ ਬਾਰੇ, ਸਟਿਚਿੰਗ ਬਾਰੇ ਦੱਸਿਆ ਸੀ, ਫਿਰ ਕਮੀਜ਼ ਦੀ ਕਟਿੰਗ ਬਾਰੇ, ਬਾਹਾਂ ਦੀ ਕਟਿੰਗ ਬਾਰੇ ਦੱਸਿਆ। ਹੁਣ ਆਪਾਂ ਤੁਹਾਨੂੰ ਪੂਰੇ ਆਲ ਓਵਰ ਸੂਟ ਦੀ ਕਟਿੰਗ ਬਾਰੇ ਦੱਸਾਂਗੇ। ਦੇਖੋ, ਇਹਦੇ ਵਿੱਚੋਂ ਹੀ ਆਪਾਂ ਘੇਰਾ ਆਪਣਾ ਇਹ ਹੈਗਾ ਜੀ ਜਿਹੜਾ 21 ਇੰਚ ਘੇਰਾ ਗਾ, ਘੇਰਾ ਆਪਾਂ ਰੱਖਣਾ 25 ਇੰਚ ਰੈਡੀ। ਇਧਰਲੀ ਸਾਈਡ ਤੋਂ ਆਪਾਂ 25 ਇੰਚ ਨਾਪਾਂਗੇ, ਉਧਰੋਂ ਬੰਦ ਸਾਈਡ ਆਪਣੀ ਜਿਹੜੀ ਲੀਰ ਆ ਇਕੱਠੀ ਨਿਕਲ ਆਊਗੀ, ਕੱਪੜਾ ਇਕੱਠਾ ਨਿਕਲ ਆਊਗਾ, ਉਹ ਆਪਣੇ ਗਲੇ ਗੁਲੇ ਵਾਸਤੇ ਕੰਮ ਆ ਜਾਊਗਾ। ਕਮੀਜ਼ ਦੀਆਂ ਕਾਟਾਂ ਬਾਰੇ ਆਪਾਂ ਤੁਹਾਨੂੰ ਦੱਸਿਆ ਹੋਇਆਗਾ ਜੀ। ਕਮੀਜ਼ ਦਾ ਕੱਪੜਾ ਆਪਾਂ ਕਟਿੰਗ ਕਰ ਲਿਆ 44 ਇੰਚ, 4 ਇੰਚ ਵੱਧ ਕਰਕੇ। ਤੇ ਕਾਟਾਂ ਬਾਰੇ ਆਪਾਂ ਤੁਹਾਨੂੰ ਕਮੀਜ਼ ਦੀਆਂ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ। ਹੁਣ ਉਸ ਤੋਂ ਬਾਅਦ ਆਪਾਂ ਕਿਹੜਾ ਪਾਰਟ ਕਟਿੰਗ ਕਰਨਾਗਾ ਤੇ ਇਹਦੇ ਵਿੱਚੋਂ ਹੁਣ ਆਪਾਂ ਨਾਲੇ ਤਾਂ ਪਹਿਲਾਂ ਗੋਡਿਆਂ ਦੀ ਕਟਿੰਗ ਕਰਾਂਗੇ ਜੀ। ਸਲਵਾਰ ਦੇ ਇੱਕ ਕੁੰਦੇ ਹੁੰਦੇ ਨੇ, ਇੱਕ ਗੋਡਿਆਂ ਵਾਲਾ ਕੱਪੜਾ ਹੁੰਦਾ। ਇਹਦੇ ਵਿੱਚੋਂ ਗੋਡਿਆਂ ਵਾਲੇ ਕੱਪੜੇ ਦੀ ਕਟਿੰਗ ਕਰਾਂਗੇ, ਨਾਲੇ ਬਾਹਾਂ ਦੀ ਕਟਿੰਗ ਕਰਾਂਗੇ, ਇਕੱਠਾ ਹੀ ਕੱਪੜਾ ਆਪਾਂ ਲਾਉਣਾਗਾ। ਸਲਵਾਰ ਦੀ ਆਪਣੇ ਕੋਲੇ ਲੈਂਥ ਹੈਗੀ ਹੈ ਜੀ 32.5 ਇੰਚ, ਆਪਾਂ ਕਟਿੰਗ ਕਰਨੀ ਹੈਗੀ ਗੋਡਿਆਂ ਦੀ। 32.5 ਇੰਚ ਤੇ ਨਿਸ਼ਾਨ ਲਾ ਲਿਆ, ਪਰ ਹੁਣ ਆਪਾਂ ਇੱਥੋਂ ਨਿਸ਼ਾਨ ਤਾਂ ਲਾ ਲਿਆ ਦੇਖੋ, ਤੇ ਇਹ ਦੇਖਣਾ ਆਪਾਂ ਵੀ ਆਪਣੇ ਕੋਲੇ ਜਿਹੜੀਆਂ ਬਾਹਾਂ ਨੇ ਉਹ ਕਿੰਨੇ ਇੰਚ ਤਿਆਰ ਰਹਿੰਦੀਆਂ ਨੇਗੀਆਂ। ਬਾਂਹ ਦੀ ਲੰਬਾਈ ਆਪਣੇ ਕੋਲੇ ਹੈਗੀ ਹੈ ਜੀ 16.5 ਇੰਚ।
ਇਹ ਆਪਾਂ ਨੂੰ ਚਾਹੀਦਾ ਕੱਪੜਾ ਜੀ 33 ਇੰਚ ਆਪਾਂ ਨੂੰ ਕੱਪੜਾ ਚਾਹੀਦਾ ਇੱਥੋਂ, ਠੀਕ ਹੈ ਜੀ। ਤੇ ਆਪਾਂ ਨੂੰ ਹੁਣ ਜਿਹੜਾ ਕੀ ਹੈ ਮਾਰਜਨ ਲਈ ਅਲੱਗ ਚਾਹੀਦਾ, 4 ਇੰਚ ਆਪਾਂ ਮਾਰਜਨ ਐਡ ਕਰਾਂਗੇ ਕਿਉਂਕਿ ਦੋਨੇ ਬਾਹਾਂ ਇਹਦੇ ਵਿੱਚੋਂ ਹੀ ਕਟਿੰਗ ਕਰਨੀਆਂ ਨੇਗੀਆਂ। ਦੇਖੋ, ਇੱਥੇ ਤੱਕ ਤਾਂ ਆਪਣੀ ਬਾਹਾਂ ਦੀ ਲੈਂਥ ਆ ਗਈ ਜੀ, ਤੇ ਆਪਾਂ ਨੂੰ ਚਾਹੀਦਾਗਾ 4 ਇੰਚ ਆਪਾਂ ਨੂੰ ਮਾਰਜਨ ਚਾਹੀਦਾ। ਹੁਣ ਆਪਾਂ ਇਹਦੇ ਵਿੱਚ 18.5 ਇੰਚ ਆਪਾਂ ਕੱਪੜਾ ਕਟਿੰਗ ਕਰ ਲਿਆਗਾ, ਠੀਕ ਹੈ ਜੀ। 18.5 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, ਜਾਣੀ ਕਿ 37 ਇੰਚ ਤੇ ਨਿਸ਼ਾਨ ਲਾ ਲਿਆ। ਇਧਰੋਂ ਵੀ ਆਪਾਂ 37 ਇੰਚ ਤੇ ਹੀ ਨਿਸ਼ਾਨ ਲਾਵਾਂਗੇ। ਦੇਖੋ, ਹੁਣ ਆਪਾਂ ਇੱਕ ਨਿਸ਼ਾਨ ਲਾਇਆ ਸੀ ਇੱਥੋਂ, ਜਿਹੜਾ ਕਿ 32.5 ਇੰਚ ਗੋਡਿਆਂ ਦੀ ਕਟਿੰਗ ਕਰਨੀ ਆ। ਇੱਕ ਨਿਸ਼ਾਨ ਲਾਇਆ ਆਪਾਂ ਇੱਥੋਂ, ਜਿਹੜੀ ਕਿ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈਗੀ। ਇਹਦੇ ਵਿੱਚੋਂ ਹੁਣ ਆਪਾਂ ਕੰਨੀ ਵਾਲੀ ਸਾਈਡ ਤੋਂ ਪਹਿਲਾਂ ਆਪਾਂ ਗੋਡਿਆਂ ਦੀ ਕਟਿੰਗ ਕਰਾਂਗੇ। ਜਿੰਨੀ ਆਪਣੀ ਸਲਵਾਰ ਦੀ ਮੂਹਰੀ ਹੈ ਜੀ, ਉਨੀ ਆਪਾਂ ਗੋਡਿਆਂ ਦੀ ਕਟਿੰਗ ਕਰਾਂਗੇ। 12.5 ਇੰਚ ਆਪਾਂ ਗੋਡਿਆਂ ਵਾਲਾ ਕੱਪੜਾ ਲਾਉਣਾਗਾ। ਆ ਦੇਖੋ, ਦੋ ਪੱਲੇ ਹੋ ਗਏ ਆਪਣੇ ਕੋਲੇ। ਇਹ ਆਪਾਂ ਗੋਡਿਆਂ ਵਾਲਾ ਕੱਪੜਾ ਕਟਿੰਗ ਕਰ ਦਾਂਗੇ। ਦੁਬਾਰਾ ਤੋਂ ਫੇਰ ਦੱਸਦੇ ਆਂ, ਇੰਨੇ ਆਪਾਂ ਗੋਡਿਆਂ ਦਾ ਕੱਪੜਾ ਲਾਉਣਾ 32.5 ਇੰਚ। ਇਹ ਆਪਾਂ ਮੂਹਰੀਆਂ ਥੱਲੇ ਲਾਵਾਂਗੇ ਜੀ। ਦੇਖੋ, ਜਿੰਨੀ ਬਾਂਹ ਦੀ ਲੈਂਥ ਹੈਗੀ ਉਨੀ ਹੁਣ ਆਪਾਂ ਇਹਨੂੰ ਕਟਿੰਗ ਕਰ ਲੈਣਾ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲਾਂਗੇ। ਤੇ ਆਹ ਵਾਲੀ ਜਿਹੜੀ ਹੁਣ 32.5 ਤੇ ਨਿਸ਼ਾਨ ਆ, ਇੱਥੋਂ ਕਟਿੰਗ ਕਰਾਂਗੇ। ਇਹ ਆਪਣੇ ਹੁਣ ਆਪਣੇ ਕੋਲੇ ਆ ਗੋਡਿਆਂ ਦਾ ਕੱਪੜਾ ਜਿਹੜਾ, ਇਹਦੇ ਤੇ ਆਪਾਂ ਕਾਟ ਪਾ ਦਾਂਗੇ। ਆਹ ਵਾਲਾ ਕੱਪੜਾ ਜਿਹੜਾ ਹੁਣ ਸਾਈਡ ਤੋਂ ਲਿਆਗਾ, ਇਹਦੀਆਂ ਆਪਾਂ ਬਾਹਾਂ ਕਟਿੰਗ ਕਰਾਂਗੇ। ਦੇਖੋ, ਇਧਰੋਂ ਬੰਦ ਆਗਾ ਜੀ, ਇਹਨੂੰ ਬਸ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਵਿੱਚੋਂ ਬਾਹਾਂ ਦੀ ਕਟਿੰਗ ਕਰ ਲੈਣੀ ਆ ਆਪਾਂ। ਦੇਖੋ, ਇਧਰਲੇ ਪਾਸੇ ਬੰਦ ਆ ਗਿਆ, ਦੋ ਬਾਹਾਂ ਆਪਣੀਆਂ ਕਟਿੰਗ ਹੋ ਜਾਣਗੀਆਂ ਇਹਦੇ ਵਿੱਚੋਂ। ਉਸ ਤੋਂ ਪਹਿਲਾਂ ਆਪਾਂ ਕੀ ਕਰਨਾ ਨਾ, ਕੱਪੜਾ ਆਪਣਾ ਵੇਸਟ ਨਾ ਹੋਵੇ, ਇਹਨੂੰ ਇਸ ਤਰ੍ਹਾਂ ਓਪਨ ਕਰਕੇ ਜਿੰਨਾ ਆਪਾਂ ਮੋਢਾ ਕਟਿੰਗ ਕਰਨਾ ਨਾ, ਉਨਾ ਇਹਨੂੰ ਫੋਲਡ ਕਰ ਲਾਂਗੇ। ਇੱਥੋਂ ਆਪਾਂ ਨੂੰ ਚਾਹੀਦਾ ਜੀ 10.5 ਇੰਚ ਕੱਪੜਾ ਚਾਹੀਦਾ ਆਪਾਂ ਨੂੰ ਮੋਢੇ ਵਾਸਤੇ।
ਇਹਨੂੰ ਆਪਾਂ ਹੁਣ ਇੱਥੋਂ ਕਟਿੰਗ ਕਰ ਲਾਂਗੇ। ਆਹ ਦੇਖੋ, ਇਹ ਕੱਪੜਾ ਆਪਣਾ ਹੁਣ ਇੰਨਾ ਜਿਹੜਾ ਐਕਸਟਰਾ ਨਿਕਲਿਆ ਆ, ਨਹੀਂ ਇਹ ਆਪਣਾ ਵਿੱਚੋਂ ਹੀ ਕਾਟਾਂ ਦੇ ਕਟਿੰਗ ਹੋ ਜਾਣਾ ਸੀ। ਇਹਦੇ ਚੋਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇੱਥੋਂ ਹੁਣ ਆਪਾਂ ਲਾਉਣਾਗਾ ਜੀ ਜਿਹੜਾ ਕਿ ਮੂਹਰੀ ਦਾ ਨਿਸ਼ਾਨ। ਬਾਂਹ ਦੀ ਮੂਹਰੀ ਆਪਣੇ ਕੋਲੇ ਹੈਗੀ ਆ 5 ਇੰਚ, 7 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਇਧਰੋਂ ਲਾਵਾਂਗੇ 2.75 ਇੰਚ ਤੇ ਨਿਸ਼ਾਨ। ਇੱਥੋਂ ਹੁਣ ਆਪਾਂ ਇਹਦੀ ਗੁਲਾਈ ਪਾਵਾਂਗੇ। ਇਹ ਅੱਧ ਤੱਕ ਨਿਸ਼ਾਨ ਲੱਗਦਾਗਾ ਜੀ। ਲਓ, ਇਸ ਤਰ੍ਹਾਂ ਆਪਾਂ ਬਾਹਾਂ ਦੀ ਕਟਿੰਗ ਕਰ ਲਈਏ। ਹੁਣ ਆਪਾਂ ਕੱਪੜਾ ਵਿਛਾ ਲਈਏ, ਫਿਰ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਉਂਦੇ ਹਾਂ। ਲਓ ਜੀ, ਕਮੀਜ਼ ਦੀ ਕਟਿੰਗ ਵੀ ਹੋ ਚੁੱਕੀ ਹੈ, ਬਾਹਾਂ ਦੀ ਕਟਿੰਗ ਵੀ ਹੋ ਗਈ, ਗੋਡਿਆਂ ਦੀ ਕਟਿੰਗ ਵੀ ਹੋ ਗਈ। ਜਿਹੜੇ ਆਪਾਂ ਕਿ ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਹੈ। ਦੇਖੋ, ਕੱਪੜਾ ਆਪਾਂ ਵਿਛਾ ਲਿਆ, ਇੱਥੋਂ 32.5 ਇੰਚ ਤੇ ਨਿਸ਼ਾਨ ਲਾਵਾਂਗੇ। ਇਹਨੂੰ ਉਸੇ ਤਰ੍ਹਾਂ ਆਪਾਂ ਡਬਲ ਕਰਕੇ ਵਿਛਾ ਲਿਆ। ਇਧਰੋਂ ਆਪਾਂ ਰੱਖਾਂਗੇ 2 ਇੰਚ ਤੇ ਦੂਜੀ ਸਾਈਡ ਤੋਂ ਆਪਾਂ ਰੱਖਾਂਗੇ ਜੀ ਆਸਣ 11.5 ਇੰਚ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਦੇਣਾ। ਇਧਰੋਂ ਵੀ ਆਪਾਂ 11.5 ਰੱਖ ਲਾਂਗੇ। ਇਧਰੋਂ ਆਪਾਂ ਰੱਖ ਲਾਂਗੇ ਆਪਾਂ 32.5 ਇੰਚ। ਠੀਕ ਹੈ ਜੀ, ਪਹਿਲਾਂ ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗਾ। ਆਹ ਕੱਪੜੇ ਨੂੰ ਚੱਕ ਕੇ ਹੁਣ ਆਪਾਂ ਇੱਧਰ ਉੱਪਰ ਵਿਛਾ ਲਿਆ, ਕਿਉਂਕਿ ਉਧਰੋਂ ਆਪਾਂ ਲੈਂਥ ਦੀ ਨਿਸ਼ਾਨੀ ਲਾਈ ਸੀ ਜਿਹੜੀ। ਬਾਕੀ ਆਪਾਂ ਕੱਪੜਾ ਦੇਖਦੇ ਆਂ ਵੀ ਬੈਲਟ ਇਧਰੋਂ ਨਿਕਲਦੀ ਆ ਜਾਂ ਜਿਹੜਾ ਆਪਣਾ ਕੱਪੜਾ ਬਚਿਆ ਉਧਰੋਂ ਨਿਕਲੂਗੀ। ਇੱਥੋਂ ਆਪਾਂ ਕਟਿੰਗ ਕਰਤਾ, ਇਧਰੋਂ ਵੀ ਕਟਿੰਗ ਕਰਤਾ। ਇੱਥੋਂ ਹੁਣ ਆਪਾਂ ਉੱਪਰੋਂ ਬਸ ਉਹ ਵਾਲੇ ਕੁੰਦਿਆਂ ਨੂੰ ਚੱਕ ਕੇ ਇਹਦੇ ਉੱਪਰ ਰੱਖ ਲਿਆ ਤੇ ਮਿਲਾ ਕੇ ਬਰਾਬਰ ਇਹਦੇ ਕਟਿੰਗ ਕਰ ਲਿਆ। ਤੇ ਹੁਣ ਜਿਹੜਾ ਇਧਰੋਂ ਬੰਦ ਪਾਸਾ ਜੀ ਕੁੰਦਿਆਂ ਦਾ, ਉਹਦੇ ਵੀ ਆਪਾਂ ਕਟਿੰਗ ਕਰ ਲਾਂਗੇ।
ਕੁੰਦੇ ਵੀ ਕਟਿੰਗ ਹੋ ਗਏ ਆਪਣੇ। ਤੇ ਇਹ ਆਪਣੇ ਕੋਲੇ ਹੈਗਾ ਗਾ ਜੀ, ਬਚ ਗਿਆ ਕੱਪੜਾ, ਆਪਾਂ ਨਾਪ ਲੈਣੇ ਆਂਗੇ। 6.5 ਇੰਚ ਕੱਪੜਾ ਬਚ ਗਿਆ। ਇਹਦੇ ਉੱਪਰ ਦੇਖਦੇ ਹਾਂ ਆਪਾਂ ਨੂੰ ਨੇਫੇ ਨੂੰ ਅਲੱਗ ਤੋਂ ਕੱਪੜਾ ਲਾਉਣਾ ਪਊ ਜਾਂ ਜਿਹੜਾ ਆਪਣੇ ਕੋਲੇ ਕੱਪੜਾ ਬਚਿਆਗਾ ਉਹਦੇ ਵਿੱਚੋਂ ਆਪਣੀ ਬੈਲਟ ਕਟਿੰਗ ਹੋਊਗੀ। ਆਹ ਜਿਹੜਾ ਆਪਣਾ ਬਾਹਾਂ ਚੋਂ ਕੱਪੜਾ ਬਚਿਆ ਸੀ ਜੀ, ਉਹ ਵਾਲਾ ਆਪਣੇ ਕੋਲੇ, ਇਹਦੇ ਵਿੱਚੋਂ ਆਪਾਂ ਬੈਲਟ ਕਟਿੰਗ ਕਰ ਲਾਂਗੇ। ਬੈਲਟ ਆਪਣੇ ਕੋਲੇ ਹੈਗੀ ਹੈ ਜੀ 24 ਇੰਚ ਰੈਡੀ। ਲਓ ਜੀ, ਇਹਦੇ ਵਿੱਚੋਂ ਆਪਣੀ ਜੋੜ ਪਊਗਾ ਫਰੰਟ ਤੇ, ਇਧਰੋਂ ਆਪਣੀ ਹੈ ਜਿਹੜੀ 7 ਇੰਚ ਆਪਾਂ ਨੂੰ ਜਿਹੜੀ ਲੰਬਾਈ ਆ ਆ ਗਈ ਹੈ, ਇੱਧਰ ਆਪਾਂ ਜੋੜ ਪਾ ਦਾਂਗੇ, ਇੰਨਾ ਆਪਣਾ ਜੋੜ ਪਊਗਾ ਤੇ ਇੱਥੋਂ ਆਪਾਂ ਬੈਲਟ ਦੀ ਕਟਿੰਗ ਕਰ ਲਾਂਗੇ। ਲਓ ਜੀ, ਇੱਥੇ ਜੋੜ ਪਾ ਕੇ ਆਪਾਂ ਬੈਲਟ ਦੀ ਕਟਿੰਗ ਹੋ ਗਈ, ਆਪਣੇ ਕੋਲੇ ਮੂਰੀਆਂ ਨੂੰ ਵੀ ਕੱਪੜਾ ਬਚ ਗਿਆ, ਇਹਦਾ ਆਪਾਂ ਜੋੜ ਲਗਾ ਲਾਂਗੇ। ਲਓ ਜੀ, ਆਪਣੀ ਬੈਲਟ ਪੂਰੀ ਆ ਗਈ ਹੈ। 25, 7.5। ਲਓ ਜੀ, ਇਸ ਤਰ੍ਹਾਂ ਆਪਣੀ ਬੈਲਟ ਕਟਿੰਗ ਹੋ ਗਈ। ਪੂਰੇ ਸੂਟ ਦੀ ਆਪਾਂ ਕਟਿੰਗ ਕਰ ਲਈ ਹੈ। ਕਮੀਜ਼ ਦੀਆਂ ਕਾਟਾਂ ਬਾਰੇ ਆਪਾਂ ਤੁਹਾਨੂੰ ਨਹੀਂ ਦੱਸਿਆ ਕਿਉਂਕਿ ਕਮੀਜ਼ ਦੀਆਂ ਕਾਟਾਂ ਵਾਲੀ ਵੀਡੀਓ ਆਪਾਂ ਪਾਈ ਹੋਈ ਹੈ। ਜੇ ਫਿਰ ਵੀ ਭੈਣਾਂ ਨੂੰ ਨਹੀਂ ਪਤਾ ਲੱਗਿਆ ਤਾਂ ਆਪਾਂ ਵੀਡੀਓ ਤੁਹਾਡੇ ਲਈ ਬਣਾ ਦਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।